ਨਾਂ ਦੱਸੋ ਸੰਗਤ ਦੇ ਵਿੱਚ ਆਪਦਾ।
ਮੇਰਾ ਨਾਮ ਸੁੱਚਾ ਸਿੰਘ ਪੁੱਤਰ ਤਾਰਾ ਸਿੰਘ, ਪਿੰਡ ਲੰਗਾਹ।
ਤੁਹਾਡੇ ਤੇ ਦੋਸ਼ ਹੈ ਕਿ ਤੁਸੀਂ ਤੁਸੀਂ ਬੱਜਰ ਕੁਰਹਿਤ ਕੀਤੀ ਹੈ।
ਜੀ।
ਬੱਜਰ ਕੁਰਹਿਤ ਪਰ ਇਸਤਰੀ ਗਮਨ ਇਹ ਤੂੰ ਕੀਤੀ ਹੈ, ਕਿ ਇਸ ਨੂੰ ਬੱਜਰ ਕੁਰਹਿਤ ਤੁਸੀਂ ਕੀਤੀ ਮੰਨਦੇ ਹੋ ਕਿ ਮੈਂ ਕੀਤੀ ਹੈ?
ਹਾਂਜੀ।
ਇੱਕ ਮਾਈਕ ਨੇੜੇ ਕਰਕੇ ਬੋਲੋ।
ਹਾਂਜੀ।
ਸੰਗਤ ਵੱਲ ਮੂੰਹ ਕਰਕੇ ਇਹੋ ਹੀ ਸ਼ਬਦ ਤੁਸੀਂ ਤੋਂ ਕਹਿਣੇ ਆ ਕਿ ਬੱਜਰ ਕੁਰਹਿਤ ਜਿਹੜੀ ਹੈ ਪਰ ਇਸਤਰੀ ਸੰਗ ਦੀ, ਉਹ ਮੇਰੇ ਕੋਲ ਹੋਈ ਹੈ, ਸੰਗਤ ਤੇ ਮੈਨੂੰ ਮਾਫੀ ਦਿੱਤੀ ਜਾਵੇ। ਸੰਗਤ ਪਾਸੋਂ ਮਾਫੀ ਮੰਗੋ।
ਮੈਂ ਸੰਗਤ ਕੋਲੋਂ ਮਾਫੀ ਮੰਗਦਾ, ਮੇਰੇ ਕੋਲ ਬੱਜਰ ਕੁਰਹਿਤ ਹੋਈ ਹੈ।
ਪੰਜ ਵਾਰ ਤੂੰ ਇਹ ਦੁਹਰਾਉਣਾ ਹੈ ਕਿ ਮੈਂ ਸੰਗਤ ਕੋਲੋਂ ਮਾਫੀ ਮੰਗਦਾ, ਮੇਰੇ ਕੋਲ ਇਹ ਬੱਜਰ ਕੁਰਹਿਤ ਹੋਈ ਹੈ।
ਮੇਰੇ ਕੋਲ ਬੱਜਰ ਕੁਰਹਿਤ ਹੋਈ ਹੈ, ਮੈਂ ਸੰਗਤ ਕੋਲੋਂ ਮਾਫੀ ਮੰਗਣਾ। ਮੇਰੇ ਕੋਲ ਬੱਜਰ ਕੁਰਹਿਤ ਹੋਈ ਹੈ, ਮੈਂ ਸੰਗਤ ਕੋਲੋਂ ਮਾਫੀ ਮੰਗਣਾ। ਮੇਰੇ ਕੋਲ ਬੱਜਰ ਕੁਰਹਿਤ ਹੋਈ ਹੈ, ਮੈਂ ਸੰਗਤ ਕੋਲੋਂ ਮਾਫੀ ਮੰਗਣਾ। ਮੇਰੇ ਕੋਲ ਬੱਜਰ ਕੁਰਹਿਤ ਹੋਈ ਹੈ, ਮੈਂ ਸੰਗਤ ਕੋਲੋਂ ਮਾਫੀ ਮੰਗਣਾ।
ਬੈਠੋ, ਖੜੇ ਰਹੋ, ਖੜੇ ਰਹਿਣਾ ਉਹਨਾਂ। ਤੈਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਇੱਕੀ ਦਿਨ ਇੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਘੰਟਾ ਬਰਤਨ ਮਾਂਜਣੇ, ਇੱਕ ਘੰਟਾ ਪਰਕਰਮਾ ਦੇ ਵਿੱਚ ਬੈਠ ਕੇ ਕੀਰਤਨ ਸੁਣਨਾ ਤੇ ਇੱਕੀ ਪਾਠ ਹੀ ਜਪਜੀ ਸਾਹਿਬ ਦੇ ਕਰਨੇ। ਇਹ ਸੇਵਾ ਦੇ ਦੌਰਾਨ ਗੱਲਾਂ ਨਹੀਂ ਕਰਨੀਆਂ, ਦਿਖਾਵਾ ਨਹੀਂ ਕਰਨਾ ਤੇ ਆਪ ਜਾਂ ਆਪਣੇ ਬੰਦਿਆਂ ਤੇ ਫੋਟੋਆਂ ਖਿਚਵਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰਨੇ। ਕਿਸੇ ਵੀ ਦਿਨ ਇੱਕ ਦਿਨ ਤੁਸੀਂ Sri Akal Takht Sahib ਤੇ ਆਉਣਾ। ਜਿਹੜੇ Sri Akal Takht Sahib ਤੇ ਢਾਡੀ ਲੱਗਦੇ ਆ, ਇਹਨਾਂ ਢਾਡੀ ਜਥਿਆਂ ਨੂੰ ਪਰ ਜਥਾ ਦਿਨ ਦੇ ਵਿੱਚ ਚਾਰ ਜਥੇ ਲੱਗਦੇ ਆ, ਪੰਜ ਜਥੇ ਲੱਗਦੇ ਆ, ਪਰ ਜਥਾ ਉਸ ਦਿਨ ਇਕਵੰਜਾ ਸੌ ਰੁਪਇਆ ਭੇਟਾ ਜਿਹੜੀ ਹੈ ਢਾਡੀ ਜਥੇ ਨੂੰ ਦੇਣੀ ਹੈ। ਚਾਰ ਜਥੇ ਲੱਗਣ, ਪੰਜ ਜਥੇ ਲੱਗਣ, ਤਿੰਨ ਜਥੇ ਲੱਗਣ, ਪ੍ਰਸ਼ਾਦਾ ਘਰੋਂ ਤਿਆਰ ਕਰਕੇ ਲਿਆਉਣਾ, ਇਹਨਾਂ ਢਾਡੀ ਜਥਿਆਂ ਨੂੰ ਇੱਥੇ ਪ੍ਰਸ਼ਾਦਾ ਛਕਾਉਣਾ ਤੇ ਢਾਡੀ ਜਥਿਆਂ ਦੇ ਜਿਹੜੇ ਜੂਠੇ ਬਰਤਨ ਆ ਉਹ ਵੀ ਆਪ ਤੂੰ ਮਾਂਜਣੇ ਆ। ਮਨਜ਼ੂਰ ਹੈ?
ਮਨਜ਼ੂਰ ਹੈ ਜੀ।
ਇਕਵੰਜਾ ਸੌ ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ ਕਰਾਉਣੀ ਹੈ ਜਦੋਂ ਸੇਵਾ ਪੂਰੀ ਹੋ ਗਈ। ਤੇ ਪੰਜ ਸਾਲ ਕਿਸੇ ਵੀ ਗੁਰਦੁਆਰਾ ਕਮੇਟੀ ਦੇ ਮੈਂਬਰ ਨਹੀਂ ਬਣਨਾ, ਨਾ ਪਿੰਡ ਦੀ ਕਮੇਟੀ ਦੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਨਹੀਂ। ਪੰਜ ਸਾਲ ਰਾਜਨੀਤਿਕ ਖੇਤਰ ਦੇ ਵਿੱਚ ਰਹੋ, ਲੇਕਿਨ ਗੁਰਦੁਆਰਾ ਕਮੇਟੀ ਦੇ ਮੈਂਬਰ ਜਿਹੜਾ ਹੈ ਪੰਜ ਸਾਲ ਤੁਸੀਂ ਨਹੀਂ ਬਣਨਾ। ਮਨਜ਼ੂਰ ਹੈ ਤੁਹਾਨੂੰ ਸੇਵਾ ਹੈ?
ਮਨਜ਼ੂਰ ਹੈ ਜੀ।
ਮੱਥਾ ਟੇਕੋ ਤਿੰਨੇ ਤੇ ਜਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।